ਗੁਰਾਇਆ ਨਗਰ ਕਾਉਂਸਲ ਦਫਤਰ ਚ 79ਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ ਨਗਰ ਕਾਉਂਸਲ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਉਹਨਾਂ ਨੇ ਤਿਰੰਗਾ ਲਹਿਰਾਇਆ ਪੁਲਿਸ ਦੇ ਜਵਾਨਾਂ ਨੇ ਸਲਾਮੀ ਦਿੱਤੀ ਇਹ ਸਭ ਤਾਂ ਮਤਲਬ ਹੁੰਦਾ ਹੀ ਹੈ ਆਮ ਤੌਰ ਤੇ ਹਾਂਜੀ ਹਾਂਜੀ ਸਿਰਫ ਅਧਿਕਾਰੀ ਨਹੀਂ ਸਗੋਂ ਸਾਰੇ 13 ਵਾੜਾਂ ਦੇ ਕਾਉਂਸਲਰ ਉੱਥੇ ਸੀ ਨਗਰ ਕਾਉਂਸਲ ਦੇ ਈਓ ਸਾਹਿਬ ਸੀ ਤੇ ਸਭ ਤੋਂ ਵੱਡੀ ਗੱਲ ਆਮ ਲੋਕ ਸ਼ਹਿਰ ਦੇ ਵਸਨੀਕ ਉਹ ਵੀ ਕਾਫੀ ਗਿਣਤੀ ਵਿੱਚ ਆਏ ਸੀ ਤੇ ਫਿਰ ਅਟਾ ਪਿੰਡ ਦਾ ਜਿਹੜਾ ਜੀਐਸਐਫਐਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੈ ਉੱਥੋਂ ਦੇ ਬੱਚਿਆਂ ਨੇ ਵੀ ਪ੍ਰੋਗਰਾਮ ਕੀਤਾ ਤੇ ਗੁਰਾਇਆ ਥਾਣੇ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਉਹਨਾਂ ਨੇ ਵਧਾਈ ਵੀ ਦਿੱਤੀ 15 ਅਗਸਤ 1947 ਨੂੰ ਸਾਡਾ ਜਿਹੜਾ ਭਾਰਤ ਆਜ਼ਾਦ ਹੋਇਆ ਸੀਗਾ ਬੜੇ ਸੂਰਬੀਰਾਂ ਔਰ ਬਹਾਦਰਾਂ ਨੇ ਇਹ ਧਰਤੀ ਦੇ ਖੂਨ ਬਹਾ ਕੇ ਇਥੋਂ ਅੰਗਰੇਜ਼ਾਂ ਨੂੰ ਵਿਦਾ ਕੀਤਾ ਸੀਗਾ ਔਰ ਇਸ ਦੇਸ਼ ਦੀ ਤਰਾਕੀ ਕਰਨ ਵਾਲੇ ਸਾਰੇ ਸੂਰਬੀਰਾਂ ਸ਼ਹੀਦਾਂ ਨੂੰ ਸਾਡੇ ਵੱਲੋਂ ਨਮਨਾਂ ਔਰ ਦੇਸ਼ ਵਾਸੀਆਂ ਨੂੰ ਔਰ ਗ੍ਰਾਇਆਂ ਵਾਸੀਆਂ ਨੂੰ 15 ਅਗਸ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਔਰ ਬੂਟੇ ਲਾ ਕੇ ਜਿਹੜਾ ਦੇਸ਼ ਦੀ ਖੁਸ਼ਹਾਲੀ ਔਰ ਜਿਹੜੀ ਹੈਗੀ ਹਰਿਆਲੀ ਨੂੰ ਕਾਮਯਾਬ ਕਰਨਾ ਮੇਰੇ ਵੱਲੋਂ ਜਿਹੜੀ ਨੌਜਵਾਨ ਪੀੜ੍ਹੀ ਹੈ ਨੂੰ ਸੁਦੇਸ਼ ਆ ਕਿ ਪੜ੍ਹਨ ਲਿਖਣ ਔਰ ਖੇਡਾਂ ਵੱਲ ਧਿਆਨ ਦੇਣਾ ਤੇ ਜਿਹੜਾ ਨਸ਼ਿਆਂ ਤੋਂ ਜਿਹੜਾ ਗਰੇਜ ਕਰਨ ਔਰ ਜਿਹੜਾ ਵੀ ਕੋਈ ਨਸ਼ਾ ਕਰਦਾ ਉਹਨੂੰ ਵੀ ਸਮਝਾਉਣ ਔਰ ਸਾਨੂੰ ਵੀ ਉਹਦੀ ਇਨਫੋਰਮੇਸ਼ਨ ਦੇਣ ਤਾਂ ਕਿ ਉਹਦਾ ਲਾਸ ਸਮੇਂ ਸਿਰ ਕਰਾਇਆ ਜਾਵੇ ਔਰ ਦੇਸ਼ ਦੀ ਜਿਹੜੀ ਜਵਾਨੀ ਆ ਉਹਨੂੰ ਬਚਾਇਆ ਜਾ ਸਕੇ ਜਾਣਕਾਰੀ ਮੁਤਾਬਕ ਉੱਥੇ ਆਏ ਮਹਿਮਾਨ ਬੱਚੇ ਤੇ ਖਾਸ ਕਰਕੇ ਸਫਾਈ ਸੇਵਕਾਂ ਨੂੰ ਬੂਟੇ ਵੰਡੇ ਗਏ ਤੇ ਮਕਸਦ ਵੀ ਸਾਫ਼ ਦੱਸਿਆ ਗਿਆ ਕਿ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣਾ ਹੈ ਹਰਾ-ਭਰਾ ਰੱਖਣਾ ਹੈ ਇਸ ਲਈ ਇਹ ਪ੍ਰੇਰਣਾ ਸੀ ਇਹ ਵੀ اپیل ਕੀਤੀ ਗਈ ਕਿ پلاسٹک دے لفافے نہ ਵਰਤੋ انہاں دی تھاں کاغذ دے لفافے ਵਰਤੋ اج 15 اگست دا ਦਿਹਾੜਾ ਜਿਹੜਾ ਨગર ਕਾونسل ਦੇ ਵਿੱਚ ਮਨਾਇਆ ਗਿਆ ਇਸ ਸਮੇਂ ਰਾਸ਼ਟਰੀ ਝੰਡਾ ਲੜਾਇਆ ਗਿਆ بچیاں ਵੱਲੋਂ ਰਾਸ਼ਟਰੀ ਗੀਤ ਗਾਇਆ ਗਿਆ پولیس دی ਟੁਕੜੀ ਵੱਲੋਂ ਰਾਸ਼ਟਰੀ ਸਨਮਾਨ ਵੱਜੋਂ ਸਲਾਮੀ ਦਿੱਤੀ ਗਈ اور اس موقع تے وے ਨગર ਕਾونسل دے ਵੱਲੋਂ ਅਸੀਂ ਬੂਟੇ ਔਰ ਜੈਵਿਕ ਖਾਦ ਮੰਡੀ ਗਈ ਔਰ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਤੁਸੀਂ ਪਲਾਸਟਿਕ ਨੂੰ ਛੱਡੋ ਔਰ ਜਿਹੜੇ ਦੂਸਰੇ ਲਫਾਫੇ ਵਰਤੇ ਜਾਣ ਜਿਹੜੇ ਆਪਣੇ ਕਾਗਜ਼ ਦੇ ਲਫਾਫੇ ਵਰਤੇ ਜਾਣ ਔਰ ਇਸ ਮੌਕੇ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵੀ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਸਾਰੇ ਹੀ ਰਲ ਮਿਲ ਕੇ ਜੋ ਵੀ ਸਾਡੇ ਜਿੰਨਾ ਵੀ ਯੋਗਦਾਨ ਹੋ ਸਕਦਾ ਸੀ ਨਾਲ ਮਿਲ ਕੇ ਆਪਣੇ ਦੇਸ਼ ਨੂੰ ਅੱਗੇ ਲਿਜਾਣ ਲਈ ਪਾਈਏ ਤਾਂ ਕਿ ਇਸ ਨੂੰ ਹੋਰ بلੰਦੀ ਤੇ ਲਿਜਾਇਆ ਜਾ ਸਕੀਏ ਔਰ ਜੋ ਪੰਜਾਬ ਨੂੰ ਇੰਡੀਆ ਨੂੰ ਸੋਨੇ ਦੀ ਚਿੜੀ ਕਹਿੰਦੇ ਕਿਹਾ ਜਾ ਸਕਦੇ ਉਸ ਨੂੰ ਅਸੀਂ ਦੁਬਾਰਾ ਇਸ ਮਕਾਮ ਤੇ ਪਹੁੰਚਾ ਸਕੀਏ ਸਾਰਿਆਂ ਨੂੰ ਜੈ ਭਾਰਤ ਜੈ ਜਵਾਨ ਜੈ ਕਿਸਾਨ ਆਜ਼ਾਦੀ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਗਿਆ ਜਿਸ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨਵੇਸ਼ لال ਜੀ ਵੱਲੋਂ ਚੰਡੇ ਦੀ ਰਸਮ ਅਦਾ ਕੀਤੀ ਗਈ ਔਰ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਗਈਆਂ ਔਰ ਅੱਜ ਦਾ ਜੇ ਸ਼ੁਭ ਦਿਹਾੜਾ ਜਿਹੜਾ ਆ ਪੂਰੇ ਦੇਸ਼ ਦੇ ਵਿੱਚ ਬੜੇ ਤੁਮਤਾਮਾ ਮਨਾਇਆ ਜਾ ਰਿਹਾ ਹੈ ਕਿਉਂਕਿ ਅੱਜ ਦੇ ਦਿਨ ਸਾਡੇ ਆਜ਼ਾਦੀ ਦਿਵਸ 15 ਅਗਸਤ ਨੂੰ ਸਾਨੂੰ ਦੇਸ਼ ਆਜ਼ਾਦ ਹੋਇਆ ਸੀ ਔਰ ਇੱਥੇ ਸਾਡੇ ਸ਼ਹੀਦ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ ਅਸੀਂ ਉਹਨਾਂ ਨੂੰ ਲੱਖ ਲੱਖ ਕੋਟੀ ਨਮਨ ਕਰਦੇ ਆ ਕਿਉਂਕਿ ਉਹਨਾਂ ਦੀ ਬਦੌਲਤ ਅੱਜ ਅਸੀਂ ਇਸ ਝੰਡੇ ਨੂੰ ਲਹਿਰਾਉਣ ਦੇ ਕਾਬਿਲ ਹੋਏ ਆ ਮੈਂ ਫਿਰ ਆਪਣੇ ਨਗਰ ਕੌਂਸਲ ਬੋਰੋਂ ਆਪਣੇ ਪਰਿਵਾਰ ਬੋਲੋ ਆਪਣੇ ਆਮ ਆਦੀ ਪਾਰਟੀ ਵੱਲੋਂ ਨગર ਨਿਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਭਾਰਤ ਮਾਤਾ ਦੀ ਜੈ। ਅੱਜ ਇਸ 15 ਅਗਸਤ ਦੇ શુભ ਦਿਨ ਤੇ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵਾਰਡ ਵਾਸੀਆਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਨੀ ਆ। ਤੇ ਅੱਜ ਜਿਹੜਾ ਹੈ 15 ਅਗਸਤ ਆ ਦਿਨ ਅੱਜ ਨਗਰ ਕੌਂਸਲ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਜਿੱਥੇ ਚੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਸਲਾਮੀ ਦਿੱਤੀ ਗਈ ਹੈ ਤੇ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਹਨ ਮੈਂ ਔਰ ਦੇਸ਼ ਵਾਸੀਆਂ ਨੂੰ ਆਪਣੇ ਜਿਹੜੇ ਸ਼ਹਿਰ ਵਾਸੀਆਂ ਨੂੰ ਇਹੀ ਅੱਜ ਨਗਰ ਕੌਂਸਲ ਵੱਲੋਂ ਮੈਸੇਜ ਦਿੱਤਾ ਗਿਆ ਹੈ ਕਿ ਉਹ ਪਲਾਸਟਿਕ ਦਾ ਪ੍ਰਯੋਗ ਘੱਟ ਤੋਂ ਘੱਟ ਕਰਨ ਤੇ ਆਪਣਾ ਕੱਪੜੇ ਦੇ ਜਿਹੜੇ ਬੈਗ ਹੈ ਉਹਨਾਂ ਦਾ ਵਾਰ-ਵਾਰ ਪ੍ਰਯੋਗ ਕਰਨ ਅੱਜ ਨਗਰ ਕੌਂਸਲ ਦੇ ਵਿੱਚ ਵਾਤਾਵਰਣ ਨੂੰ ਅਸੀਂ ਸ਼ੁੱਧ ਰੱਖਣ ਲਈ ਬੱਚਿਆਂ ਨੂੰ ਤੇ ਸਾਰਿਆਂ ਨੂੰ ਹੀ ਮੈਂਬਰ ਸਹਿਬਾਨਾਂ ਨੂੰ ਤੇ ਜਿਹੜੇ ਕੀ ਜਿਹੜੇ ਵੀ ਇੱਥੇ ਕੌਂਸਲ ਦੇ ਸਾਰੇ ਹੀ ਮੈਂਬਰ ਹੈ ਉਹਨਾਂ ਨੂੰ ਬੋਦੇ ਵੰਡੇ ਗਏ ਤੇ ਤਾਂਕਿ ਅਸੀਂ ਆਪਣੇ ਵਾਤਾਵਰਨ ਨੂੰ ਵੱਤਵੱਦ ਆਪਾਂ ਸ਼ੁੱਧ ਰੱਖ ਸਕੀਏ ਅੱਜ ਦਾ ਬਹੁਤ ਹੀ ਸ਼ੁਭ ਦਿਨ ਜਿਹੜਾ ਕਿ ਪੂਰੇ ਬੇਸ਼ਬ ਦੇ ਵਿੱਚ 15 ਅਗਸਤ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ ਅੱਜ ਜਿਹੜੇ ਇਹ ਸਾਡੇ ਸੂਰਬੀਰ ਯੋਧੇ ਸਾਡੇ ਸ਼ਹੀਦਾਂ ਨੇ ਇੱਥੋਂ ਦੇ ਜਿਹੜੇ ਜਿਹੜੇ ਆਏ ਸੀਗੇ ਫਰੰਗੀ ਗੋਰੇ ਜਿਨ੍ਹਾਂ ਦੀ ਸਫਾਈ ਕੀਤੀ ਇਸ ਮੁਲਖ ਸਾਨੂੰ ਆਜ਼ਾਦ ਕਰਾਇਆ ਔਰ ਉਸੇ ਤਹਿਤ ਅੱਜ ਅਸੀਂ ਜਿਹੜਾ ਹੈਗਾ ਉਹ ਗਰਾਿਆਂ ਦੀ ਜਿਹੜੀ ਹੈਗੀ ਆ ਬਿਲਕੁਲ ਗੰਦੇ ਪਾਣੀ ਦੀ ਜਿਹੜੀ ਸਫਾਈ ਹੈਗੀ ਆ ਉਹਦਾ ਵੀ ਅਸੀਂ ਵੀੜਾ ਚੱਕਦੇ ਹਾਂ ਔਰ ਅਤੇ ਸਾਡੇ ਨਗਰ ਕੌਂਸਲ ਵੱਲੋਂ ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਬੇਨਤੀ ਆ ਕਿ ਪਲਾਸਟਿਕ ਤੋਂ ਦੂਰ ਰਹੋ ਕਿਉਂਕਿ ਜਿਹੜੀ ਪਲਾਸਟਿਕ ਹੈਗੀ ਆ ਇਹ ਬਿਲਕੁਲ ਇਹੋ ਜਿਹਾ ਕੋਣਾ ਕਦੀ ਵੀ ਗਲਦੀ ਨਹੀਂ ਹੈਗੀ ਪਲਾਸਟਿਕ ਤੋਂ ਦੂਰ ਰਹੋ ਵਾਤਾਵਰਣ ਜਿਹੜਾ ਹੈਗਾ ਉਹਨੂੰ ਦੂਸ਼ਿਤ ਹੋਣ ਤੋਂ ਬਚਾਓ ਇੰਨੀਆਂ ਗੱਲਾਂ ਦਾ ਗੱਲਾਂ ਕਰਦਾ ਮੈਂ ਖੇਮਾ ਦਾ ਯਾਚਕ ਆ ਜੈ ਹਿੰਦ